ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਜ਼ਿੰਦਗੀ ਵਿੱਚ ਖੁਸ਼ ਰਹਿਣ ਲਈ ਇਹ ਛੇ ਗੱਲਾਂ ਕਿਸੇ ਨੂੰ ਨਾ ਦੱਸਿਓ। ਅਸੀਂ ਸਾਰੇ ਚਾਹੁੰਦੇ ਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਅਸੀਂ ਖੁਸ਼ੀਆਂ ਭਰੀ ਜ਼ਿੰਦਗੀ ਜੀਏ, ਪਰ ਇਹਨਾਂ ਖੁਸ਼ੀਆਂ ਨੂੰ ਅਸੀਂ ਆਪ ਹੀ ਨਜ਼ਰ ਲਾ ਲੈਂਦੇ ਹਾਂ। ਹੁਣ ਤੁਸੀਂ ਕਹੋਗੇ ਕਿ ਉਹ ਕਿਵੇਂ? ਇਹ ਸਾਡੀ ਜ਼ਿੰਦਗੀ ਆ, ਪਰ ਇਸ ਨੂੰ ਅਸੀਂ ਆਪਣੇ ਲਈ ਨਹੀਂ ਜਿਉਂਦੇ। ਅਸੀਂ ਹਮੇਸ਼ਾ ਲੋਕਾਂ ਦਾ ਧਿਆਨ ਪਹਿਲਾਂ ਰੱਖਦੇ ਹਾਂ। ਜਦੋਂ ਕੋਈ ਕੰਮ ਕਰਨਾ ਹੋਵੇ ਨਾ, ਸਭ ਤੋਂ ਪਹਿਲਾਂ ਇਹ ਸੋਚਦੇ ਹਾਂ ਕਿ ਇਹ ਲੋਕਾਂ ਨੂੰ ਕਿਹੋ ਜਿਹਾ ਲੱਗੇਗਾ। ਆਪਣੇ ਵੱਲ ਤਾਂ ਅਸੀਂ ਧਿਆਨ ਹੀ ਨਹੀਂ ਦਿੰਦੇ ਕਿ ਮੈਨੂੰ ਚੰਗਾ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਅਸੀਂ ਲੋਕਾਂ ਦੀ ਪਰਵਾਹ ਕਰਨ ਲੱਗ ਜਾਂਦੇ ਹਾਂ ਕਿ ਲੋਕ ਇਸ ਗੱਲ ਨੂੰ ਕਿਸ ਤਰ੍ਹਾਂ ਲੈਣਗੇ। ਪਰ ਇਹ ਲੋਕ ਕੌਣ ਨੇ? ਇਹ ਲੋਕ ਉਹ ਨੇ ਜੋ ਤੁਹਾਡੀਆਂ ਖੁਸ਼ੀਆਂ ਦੇ ਪਲ ਖਰਾਬ ਕਰਨ ਵਿੱਚ ਦੇਰ ਨਹੀਂ ਲਾਉਂਦੇ। ਇਹ ਲੋਕ ਉਹ ਨੇ ਜੋ ਤੁਹਾਡੀਆਂ ਖੁਸ਼ੀਆਂ ਨੂੰ ਵੇਖ ਕੇ ਕਦੇ ਜਰਨਗੇ ਨਹੀਂ। ਇਹ ਲੋਕ ਤਾਂ ਐਵੇਂ ਦੇ ਨੇ, ਇਹ ਤਾਂ ਮਰਿਆਂ ਨੂੰ ਵੀ ਬਹੁਤੀ ਦੇਰ ਯਾਦ ਨਹੀਂ ਰੱਖਦੇ। ਤੇ ਫਿਰ ਕਿਹੜੇ ਲੋਕਾਂ ਦੀਆਂ ਖੁਸ਼ੀਆਂ ਦਾ ਧਿਆਨ ਰੱਖ ਰਹੇ ਹੋ? ਇਹਨਾਂ ਲੋਕਾਂ ਤੋਂ ਆਪਣੀਆਂ ਖੁਸ਼ੀਆਂ, ਆਪਣੀ ਜ਼ਿੰਦਗੀ ਦੇ ਭੇਦ ਬਣਾ ਕੇ ਰੱਖੋਗੇ ਨਾ, ਤਾਂ ਹੀ ਜ਼ਿੰਦਗੀ ਸੌਖੀ ਲੰਘੂ। ਤੇ ਆਜੋ ਫਿਰ ਉਹ ਗੱਲਾਂ ਸਾਂਝੀਆਂ ਕਰੀਏ ਜੋ ਗੱਲਾਂ ਤੁਸੀਂ ਲੋਕਾਂ ਨਾਲ ਸਾਂਝੀਆਂ ਨਹੀਂ ਕਰਨੀਆਂ। ਪਹਿਲੀ ਗੱਲ, ਜਦੋਂ ਵੀ ਕੋਈ ਕੰਮਕਾਰ ਸ਼ੁਰੂ ਕਰਨਾ ਹੋਵੇ ਨਾ, ਤਾਂ ਉਸ ਬਾਰੇ ਕਿਸੇ ਨੂੰ ਨਾ ਦੱਸੋ। ਜੇਕਰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਰੌਲਾ ਪਾ ਦਿਓਗੇ ਨਾ, ਤਾਂ ਲੋਕ ਤੁਹਾਨੂੰ ਡੀਮੋਟੀਵੇਟ ਕਰਨਗੇ। ਫਿਰ ਤੁਹਾਨੂੰ ਕਹਾਣੀਆਂ ਬਣਾ ਬਣਾ ਦੱਸਣਗੇ ਕਿ ਲੈ ਇਹ ਕੰਮ ਤਾਂ ਮੈਂ ਵੀ ਕੀਤਾ ਸੀ, ਇਹ ਤਾਂ ਸਿਰੇ ਹੀ ਨਹੀਂ ਚੜ੍ਹਿਆ, ਜਾਂ ਫਿਰ ਹਾਂ ਇਹ ਕੰਮ ਤਾਂ ਉਹ ਦੂਜੇ ਨੇ ਕੀਤਾ ਸੀ, ਉਹਦੇ ਕੋਲ ਤਾਂ ਪੂਰਾ ਹੀ ਨਹੀਂ ਹੋਇਆ, ਐਵੇਂ ਸਮਾਂ ਬਰਬਾਦ ਕਰਨ ਵਾਲੀ ਗੱਲ ਆ, ਇਹ ਵੀ ਕੋਈ ਕੰਮਾਂ ਚੋਂ ਕੰਮ ਆ, ਇਸ ਕੰਮ ਦਾ ਤੂੰ ਕੀ ਕਰਨਾ, ਇਹ ਕੰਮ ਨਹੀਂ ਪੂਰੇ ਹੁੰਦੇ ਹੁੰਦੇ। ਮਤਲਬ ਤੁਹਾਨੂੰ ਕਹਾਣੀਆਂ ਬਣਾ ਬਣਾ ਕੇ ਦੱਸਣਗੇ ਤੇ ਤੁਹਾਨੂੰ ਉਸ ਪਾਸੇ ਤੁਰਨ ਹੀ ਨਹੀਂ ਦੇਣਗੇ। ਤੇ ਜਦੋਂ ਵੀ ਕੋਈ ਕੰਮਕਾਰ ਕਰਨਾ ਹੋਵੇ ਨਾ, ਤਾਂ ਲੋਕਾਂ ਨੂੰ ਸਲਾਹ ਨਹੀਂ ਲਈਦੀ ਲੋਕਾਂ ਕੋਲੋਂ। ਹਾਂ, ਆਪਣੇ ਪਰਿਵਾਰ, ਆਪਣੇ ਫੈਮਿਲੀ ਮੈਂਬਰ ਨਾਲ ਗੱਲ ਕਰਨੀ ਤਾਂ ਬਣਦੀ ਆ, ਉਹਦੇ ਨਾਲ ਸਲਾਹ ਕਰਕੇ ਤੁਸੀਂ ਕੰਮ ਸ਼ੁਰੂ ਕਰੋ, ਲੋਕਾਂ ਵਿੱਚ ਰੌਲਾ ਨਾ ਪਾਓ, ਕਿਉਂਕਿ ਲੋਕ ਕਦੇ ਵੀ ਕੋਈ ਕੰਮ ਜਿਹੜਾ ਉਹ ਸ਼ੁਰੂ ਨਹੀਂ ਕਰਨ ਦਿੰਦੇ ਹੁੰਦੇ। ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਨਾ, ਉਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਆਪ ਤੇ ਕੁਝ ਕਰਨਾ ਨਹੀਂ ਹੁੰਦਾ ਤੇ ਦੂਜੇ ਨੂੰ ਉਹ ਐਵੇਂ ਦੀਆਂ ਸਲਾਹਾਂ ਦਿੰਦੇ ਨੇ ਕਿ ਉਹਨਾਂ ਦੇ ਮਨ ਵਿੱਚ ਹੁੰਦਾ ਕਿ ਜੇ ਕਿਤੇ ਇਹਨੇ ਇਹ ਕੰਮ ਕਰ ਲਿਆ ਤੇ ਕਿਤੇ ਸਫਲ ਨਾ ਹੋ ਜਾਵੇ। ਉਹਨਾਂ ਦੇ ਮਨ ਵਿੱਚ ਇੱਕ ਸਾੜਾ ਹੁੰਦਾ ਕਿ ਕਿਤੇ ਇਹ ਸਫਲ ਨਾ ਹੋ ਜਾਵੇ, ਕਿਉਂਕਿ ਉਹਨਾਂ ਆਪ ਤੇ ਕੁਝ ਕਰਨਾ ਨਹੀਂ ਹੁੰਦਾ ਤੇ ਉਹ ਦੂਜੇ ਬਾਰੇ ਵੀ ਇਹੋ ਹੀ ਚਾਹੁੰਦੇ ਹੁੰਦੇ ਆ ਕਿ ਇਹ ਵੀ ਕੁਝ ਨਾ ਕਰੇ। ਇਸ ਕਰਕੇ ਆਪਣੀ ਲਾਈਫ ਪਲੈਨਿੰਗ ਇਹੋ ਜਿਹੇ ਲੋਕਾਂ ਨਾਲ ਸਾਂਝੀ ਬਿਲਕੁਲ ਨਾ ਕਰਿਆ ਕਰੋ। ਦੂਜੀ ਗੱਲ, ਉਹ ਲੋਕ ਜੋ ਹਮੇਸ਼ਾ ਆਪਣੇ ਆਪ ਨੂੰ ਉੱਚਾ ਸਮਝਦੇ ਤੇ ਤੁਹਾਨੂੰ ਨੀਵਾਂ ਸਮਝਦੇ ਹੋਣ, ਉਹ ਲੋਕ ਹਮੇਸ਼ਾ ਇਹ ਸੋਚਣਗੇ ਕਿ ਇਹ ਮੇਰੇ ਤੋਂ ਅੱਗੇ ਨਾ ਨਿਕਲ ਜਾਵੇ, ਮੈਂ ਹੀ ਉੱਚਾ ਬਣਿਆ ਰਵਾਂ ਤੇ ਇਹ ਨੀਵਾਂ ਬਣਿਆ ਰਵੇ। ਕਿਉਂਕਿ ਉਹ ਲੋਕ ਆਪ ਹੀ ਸਿਆਣੇ ਬਣ ਕੇ ਰਹਿਣਾ ਚਾਹੁੰਦੇ ਹੁੰਦੇ ਆ ਕਿ ਹਾਂ, ਮੈਂ ਹੀ ਸਿਆਣਾ ਬਣਿਆ ਰਵਾਂ ਤੇ ਦੂਜਾ ਜਾਣਾ ਮੇਰੇ ਤੋਂ ਥੱਲੇ ਹੀ ਰਵੇ ਤੇ ਮੈਂ ਉਸ ਦੀ ਆਲੋਚਨਾ ਹੀ ਕਰਦਾ ਰਵਾਂ। ਤੇ ਜਿਹੜਾ ਮਾੜਾ ਬੰਦਾ ਹੁੰਦਾ ਨਾ, ਉਸ 'ਤੇ ਉਹ ਔਗਣ ਵੀ ਥੋਪ ਦਿੱਤਾ ਜਾਂਦਾ ਜਿਹੜਾ ਉਹਦੇ ਵਿੱਚ ਹੁੰਦਾ ਹੀ ਨਹੀਂ। ਤੇ ਫਿਰ ਜਿਹੜਾ ਆਪਣੇ ਆਪ ਨੂੰ ਵੱਡਾ ਸਮਝਦਾ ਹੁੰਦਾ ਨਾ, ਉਹ ਕਦੇ ਨਹੀਂ ਇਹ ਗੱਲ ਸੋਚੇਗਾ ਕਿ ਮੇਰੇ ਤੋਂ ਅੱਗੇ ਕੋਈ ਨਿਕਲ ਜਾਵੇ। ਸੋ ਇਹੋ ਜਿਹੇ ਲੋਕਾਂ ਨਾਲ ਦੂਰੀ ਬਣੀ ਰਹੇ ਤਾਂ ਹੀ ਚੰਗਾ ਆ, ਕਿਉਂਕਿ ਇਹੋ ਜਿਹੇ ਲੋਕਾਂ ਨਾਲ ਜੇਕਰ ਤੁਸੀਂ ਆਪਣੀਆਂ ਖੁਸ਼ੀਆਂ ਸਾਂਝੀਆਂ ਕਰੋਗੇ ਨਾ, ਤਾਂ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋਣੀਆਂ। ਤੇ ਜੇਕਰ ਤੁਸੀਂ ਕੋਈ ਕੰਮ ਕਰਨ ਬਾਰੇ ਉਹਨਾਂ ਨੂੰ ਦੱਸੋਗੇ ਨਾ, ਤਾਂ ਉਹਨਾਂ ਤੁਹਾਡੇ ਮਨ ਵਿੱਚ ਇਹੋ ਜਿਹੀ ਨਕਾਰਾਤਮਕ ਸੋਚ ਪੈਦਾ ਕਰ ਦੇਣੀ ਆ ਕਿ ਤੁਹਾਡਾ ਕੰਮ ਕਰਨ ਤੋਂ ਮਨ ਹੀ ਚੁੱਕਿਆ ਜਾਣਾ, ਤੁਹਾਡਾ ਕੰਮ ਕਰਨ ਨੂੰ ਮਨ ਹੀ ਨਹੀਂ ਕਰਨਾ, ਕਿਉਂਕਿ ਉਹ ਕਦੇ ਨਹੀਂ ਚਾਹੁੰਦੇ ਹੁੰਦੇ ਕਿ ਤੁਸੀਂ ਅੱਗੇ ਵਧੋ। ਤੇ ਫਿਰ ਜਦੋਂ ਤੁਹਾਡਾ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਨਾ, ਤੇ ਫਿਰ ਤੁਸੀਂ ਉੱਥੇ ਹੀ ਬੈਠ ਜਾਣਾ। ਤੇ ਇੰਨੀ ਗੱਲ ਨੂੰ ਹਮੇਸ਼ਾ ਯਾਦ ਜ਼ਰੂਰ ਰੱਖਿਓ ਕਿ ਅੱਗੇ ਵਧਣ ਵਾਲੇ ਦੀਆਂ ਲੋਕ ਲੱਤਾਂ ਖਿੱਚਦੇ ਹੀ ਹੁੰਦੇ ਆ। ਪਰ ਇਸ ਦੇ ਨਾਲ ਨਾਲ ਸਾਡੇ ਸਮਾਜ ਵਿੱਚ ਚੰਗੇ ਲੋਕ ਵੀ ਹੁੰਦੇ ਨੇ, ਜੋ ਅੱਗੇ ਵਧਣ ਵਾਲੇ ਨੂੰ ਹੌਸਲਾ ਵੀ ਦਿੰਦੇ ਨੇ, ਹੱਲਾਸ਼ੇਰੀ ਵੀ ਦਿੰਦੇ ਨੇ। ਪਰ ਇਹ ਲੋਕ ਬਹੁਤ ਘੱਟ ਹੁੰਦੇ ਨੇ, ਨਹੀਂ ਤਾਂ ਅੱਗੇ ਵਧਣ ਵਾਲੇ ਨੂੰ ਪਿੱਛੇ ਖਿੱਚਣ ਵਾਲੇ ਜ਼ਿਆਦਾ ਲੋਕ ਹੁੰਦੇ ਨੇ। ਤੇ ਫਿਰ ਤੁਸੀਂ ਸਮਝ ਸਕਦੇ ਹੋ ਕਿ ਹੱਲਾਸ਼ੇਰੀ ਵਾਲੇ ਕਿਹੜੇ ਨੇ ਤੇ ਲੱਤਾਂ ਖਿੱਚਣ ਵਾਲੇ ਕਿਹੜੇ ਨੇ। ਤੇ ਫਿਰ ਇਹੋ ਜਿਹੇ ਲੋਕਾਂ ਨਾਲ ਆਪਣੀ ਜ਼ਿੰਦਗੀ ਦੀਆਂ ਇਹ ਗੱਲਾਂ ਬਿਲਕੁਲ ਵੀ ਸਾਂਝੀਆਂ ਨਾ ਕਰਿਓ। ਲੋਕ ਅੱਜ ਕੱਲ੍ਹ ਚਿਹਰਿਆਂ 'ਤੇ ਨਕਾਬ ਪਾਈ ਫਿਰਦੇ ਨੇ। ਉਹ ਤੁਹਾਡੇ ਕੋਲ ਤੁਹਾਡੇ ਹੋਣ ਦਾ ਨਾਟਕ ਕਰਦੇ ਨੇ, ਅਸਲ ਵਿੱਚ ਉਹ ਤੁਹਾਡੇ ਭੇਦ ਜਾਣਨਾ ਚਾਹੁੰਦੇ ਹੁੰਦੇ ਆ। ਤੇ ਤੁਸੀਂ ਆਪਣੇ ਭੇਦ ਦੱਸਣ ਬੈਠ ਵੀ ਜਾਂਦੇ ਹੋ ਕਿ ਇਹ ਮੇਰਾ ਹੀ ਆ। ਤੇ ਇੰਨੇ ਭੋਲੇ ਵੀ ਨਾ ਬਣਿਆ ਕਰੋ, ਪਹਿਲਾਂ ਜਾਣ ਲਿਆ ਕਰੋ ਕਿ ਜਿਸ ਨਾਲ ਅਸੀਂ ਆਪਣੇ ਦਿਲ ਦੀਆਂ ਗੱਲਾਂ ਕਰ ਰਹੇ ਹਾਂ, ਕੀ ਇਹ ਸਾਡਾ ਹੈਗਾ ਵੀ ਆ ਜਾਂ ਨਹੀਂ। ਪਰ ਮੈਂ ਇੱਥੇ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੀ, ਕੁਝ ਬਹੁਤ ਚੰਗੇ ਲੋਕ ਵੀ ਹੁੰਦੇ ਆ ਜਿਹੜੇ ਸੱਚਮੁੱਚ ਸਾਡੇ ਆਪਣੇ ਹੁੰਦੇ ਆ, ਜਿਹੜੇ ਸੱਚਮੁੱਚ ਸਾਡਾ ਭਲਾ ਚਾਹੁੰਦੇ ਹੁੰਦੇ ਆ। ਫਿਰ ਇਹੋ ਜਿਹੇ ਲੋਕਾਂ ਨਾਲ ਗੱਲ ਸਾਂਝੀ ਕਰ ਵੀ ਲੈਣੀ ਚਾਹੀਦੀ ਆ, ਪਰ ਪਹਿਲਾਂ ਇਸ ਗੱਲ ਦੀ ਚੰਗੀ ਤਰ੍ਹਾਂ ਪੁਸ਼ਟੀ ਕਰ ਲੈਣੀ ਚਾਹੀਦੀ ਆ ਕਿ ਇਹ ਸੱਚਮੁੱਚ ਸਾਡਾ ਵਿਸ਼ਵਾਸ ਪਾਤਰ ਹੈ। ਕਿਉਂਕਿ ਜਿਹੜੇ ਚੰਗੇ ਲੋਕ ਹੁੰਦੇ ਆ ਨਾ, ਉਹ ਹਮੇਸ਼ਾ ਹੱਲਾਸ਼ੇਰੀ ਵੀ ਦਿੰਦੇ ਆ ਤੇ ਨੁਕਸ ਤੋਂ ਟੋਕਦੇ ਵੀ ਆ, ਜਿਸ ਤੋਂ ਅਸੀਂ ਇਸ ਗੱਲ ਤੋਂ ਸਹਿਜੇ ਹੀ ਪਤਾ ਕਰ ਸਕਦੇ ਹਾਂ ਕਿ ਇਹ ਸੱਚਮੁੱਚ ਸਾਡਾ ਹੈ, ਸਾਡਾ ਵਿਸ਼ਵਾਸ ਪਾਤਰ ਹੈ। ਫਿਰ ਇਹੋ ਜਿਹੇ ਲੋਕਾਂ ਨਾਲ ਆਪਣੀ ਗੱਲ ਸਾਂਝੀ ਕਰ ਵੀ ਲੈਣੀ ਚਾਹੀਦੀ ਆ। ਤੀਜੀ ਗੱਲ, ਆਪਣੀਆਂ ਮੁਸ਼ਕਲਾਂ ਵੀ ਕਦੇ ਕਿਸੇ ਨਾਲ ਸਾਂਝੀਆਂ ਨਾ ਕਰੋ, ਖਾਸ ਕਰਕੇ ਫੈਮਿਲੀ ਪ੍ਰੋਬਲਮਸ। ਆਪਣੀਆਂ ਨਾ ਕਿਸੇ ਰਿਸ਼ਤੇਦਾਰ, ਨਾ ਆਂਢੀ ਗੁਆਂਢੀ, ਨਾ ਹੀ ਆਪਣੇ ਕੰਮਕਾਜ ਵਾਲੀ ਜਗ੍ਹਾ 'ਤੇ ਇਹੋ ਜਿਹੀ ਕੋਈ ਘਰ ਦੀ ਗੱਲ ਕਰੋ, ਕਿਉਂਕਿ ਲੋਕ ਅੰਦਾਜ਼ਾ ਲਾ ਲੈਂਦੇ ਨੇ ਕਿ ਇਹਨਾਂ ਦੇ ਘਰ ਵਿੱਚ ਆਹ ਪ੍ਰੋਬਲਮ ਚੱਲ ਰਹੀ ਆ ਅਤੇ ਫਿਰ ਉਹ ਟਾਰਗੇਟ ਕਰਦੇ ਨੇ। ਇਸ ਕਰਕੇ ਆਪਣੇ ਘਰ ਦੀਆਂ ਗੱਲਾਂ ਕਦੀ ਵੀ ਬਾਹਰ ਜਾ ਕੇ ਕਿਸੇ ਨਾਲ ਸਾਂਝੀਆਂ ਨਾ ਕਰੋ, ਕਿਉਂਕਿ ਜਿਸ ਨੂੰ ਫੈਮਿਲੀ ਦੀ ਸਪੋਰਟ ਨਹੀਂ ਨਾ ਹੁੰਦੀ, ਉਸ ਲਈ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਆ। ਉਸ ਲਈ ਫਿਰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਲੋਕ ਮੁਸ਼ਕਲਾਂ ਖੜ੍ਹੀਆਂ ਕਰ ਦਿੰਦੇ ਨੇ। ਇਸ ਕਰਕੇ ਆਪਣੇ ਕੰਮਕਾਜ ਵਾਲੀ ਜਗ੍ਹਾ 'ਤੇ ਕਿਸੇ ਵੀ ਤਰ੍ਹਾਂ ਦੀ ਘਰੇਲੂ ਮੁਸ਼ਕਲ ਜਿਹੜੀ ਉਹ ਸਾਂਝੀ ਨਾ ਕਰੋ। ਖਾਸ ਕਰਕੇ ਆਪਣੀਆਂ ਆਂਢਣਾਂ ਗੁਆਂਢਣਾਂ ਨਾਲ ਆਪਣੇ ਘਰ ਦੀ ਗੱਲ ਕਦੇ ਵੀ ਸਾਂਝੀ ਨਾ ਕਰਿਆ ਕਰੋ, ਕਿਉਂਕਿ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜੋ ਤੁਹਾਡੇ ਕੋਲੋਂ ਤੁਹਾਡੀ ਗੱਲ ਸੁਣ ਕੇ ਅਤੇ ਮਸਾਲਾ ਲਾ ਕੇ ਨਾ ਚਾਰ ਘਰਾਂ ਵਿੱਚ ਹੋਰ ਕਰਦੇ ਨੇ। ਅਤੇ ਫਿਰ ਇਹੋ ਜਿਹੇ ਲੋਕ ਜਿਹੜੇ ਆ ਨਾ, ਉਹ ਤੁਹਾਡਾ ਦੁੱਖੜਾ ਜਿਹੜਾ ਸੁਣਦੇ ਨੇ, ਤੁਸੀਂ ਤਾਂ ਆਪਣਾ ਦੁੱਖੜਾ ਰੋਇਆ ਪਰ ਉਹਨੇ ਆਪਣਾ ਮਨੋਰੰਜਨ ਕਰ ਲਿਆ, ਕਿਉਂਕਿ ਫਿਰ ਇਹਨਾਂ ਲੋਕਾਂ ਨੇ ਤੁਹਾਡਾ ਦੁੱਖ ਸੁਣ ਕੇ ਕੋਈ ਹੱਲ ਤੇ ਕਰਨਾ ਨਹੀਂ ਹੁੰਦਾ। ਬਾਕੀ ਇਹ ਆ ਵੀ ਤੁਹਾਡੇ ਦੁੱਖੜੇ ਵਿੱਚੋਂ ਉਹਨਾਂ ਨੇ ਆਪਣਾ ਮਨੋਰੰਜਨ ਜ਼ਰੂਰ ਕਰ ਲੈਣਾ ਹੁੰਦਾ। ਚੌਥੀ ਗੱਲ, ਆਪਣੀ ਆਮਦਨ ਵੀ ਕਦੀ ਕਿਸੇ ਨਾਲ ਸਾਂਝੀ ਨਾ ਕਰੋ। ਹੁਣ ਤੁਹਾਨੂੰ ਲੋੜ ਪੈਣ 'ਤੇ ਹੋ ਸਕਦਾ ਤੁਹਾਡੀ ਕਿਸੇ ਨੇ ਮਦਦ ਨਾ ਕੀਤੀ ਹੋਵੇ, ਪਰ ਜਦੋਂ ਤੁਸੀਂ ਆਪਣੀ ਆਮਦਨੀ ਉਸ ਨਾਲ ਸਾਂਝੀ ਕਰਦੇ ਹੋ ਨਾ, ਤਾਂ ਫਿਰ ਲੋਕ ਤੁਹਾਡੀ ਆਮਦਨੀ ਦੇ ਅੰਦਾਜ਼ੇ ਲਾਉਣੇ ਸ਼ੁਰੂ ਕਰ ਦਿੰਦੇ ਨੇ ਕਿ ਇਸ ਨੇ ਇਸ ਨੂੰ ਇੰਨੀ ਆਮਦਨੀ ਆ ਅਤੇ ਇਹ ਇੰਨੀ ਸੇਵਿੰਗ ਕਰਦਾ ਆ, ਕਿਉਂਕਿ ਲੋਕ ਆਮਦਨੀ ਦੇ ਅੰਦਾਜ਼ੇ ਤਾਂ ਲਾ ਲੈਂਦੇ ਨੇ ਪਰ ਖਰਚੇ ਦੇ ਅੰਦਾਜ਼ੇ ਨਹੀਂ ਲਾਉਂਦੇ, ਅਤੇ ਆਮਦਨ ਵਧਣ ਨਾਲ ਹਮੇਸ਼ਾ ਖਰਚ ਖਰਚੇ ਜਿਹੜੇ ਉਹ ਵੀ ਵੱਧ ਜਾਇਆ ਕਰਦੇ ਆ। ਇਸ ਕਰਕੇ ਜੇ ਉਹਨਾਂ ਤੁਹਾਡੇ ਕੋਲੋਂ ਮਦਦ ਮੰਗ ਲਈ ਅਤੇ ਤੁਹਾਡੇ ਤਾਂ ਆਪਣੇ ਖਰਚੇ ਬਹੁਤ ਨੇ, ਜੇ ਤੁਹਾਡੇ ਕੋਲੋਂ ਉਹਨਾਂ ਦੀ ਮਦਦ ਨਾ ਕੀਤੀ ਗਈ ਨਾ, ਤਾਂ ਫਿਰ ਰਿਸ਼ਤੇ ਖਰਾਬ ਹੋ ਜਾਂਦੇ ਨੇ। ਇਸ ਕਰਕੇ ਰਿਸ਼ਤਿਆਂ ਨੂੰ ਵੀ ਬਚਾ ਕੇ ਰੱਖਣ ਵਾਸਤੇ ਆਪਣੀ ਆਮਦਨ ਕਦੀ ਕਿਸੇ ਨਾਲ ਸਾਂਝੀ ਨਾ ਕਰੋ, ਕਿਉਂਕਿ ਆਪਣੀ ਆਮਦਨ ਦੱਸਦਿਆਂ ਹੀ ਅਗਲੇ ਅੰਦਾਜ਼ੇ ਲਾਉਣੇ ਸ਼ੁਰੂ ਕਰ ਦਿੰਦੇ ਨੇ। ਪੰਜਵੀਂ ਗੱਲ, ਆਪਣੇ ਰਿਸ਼ਤੇ ਬਾਰੇ ਵੀ ਕਦੇ ਕਿਸੇ ਨਾਲ ਗੱਲ ਸਾਂਝੀ ਨਾ ਕਰੋ। ਪਤੀ ਪਤਨੀ ਵਿੱਚ ਰਿਸ਼ਤਾ ਕਿਵੇਂ ਦਾ ਚੱਲ ਰਿਹਾ, ਭਾਵੇਂ ਤੁਹਾਡਾ ਬਹੁਤ ਪਿਆਰ ਵੀ ਹੋਵੇ ਨਾ, ਤਾਂ ਵੀ ਤੁਸੀਂ ਇਹ ਗੱਲ ਕਿਸੇ ਨਾਲ ਸਾਂਝੀ ਨਾ ਕਰੋ, ਕਿਉਂਕਿ ਲੋਕ ਬਹੁਤਾ ਪਿਆਰ ਵੀ ਬਰਦਾਸ਼ਤ ਨਹੀਂ ਕਰਦੇ ਹੁੰਦੇ। ਇਸ ਕਰਕੇ ਆਪਣੀ ਰਿਲੇਸ਼ਨਸ਼ਿਪ ਬਾਰੇ ਵੀ ਕਿਸੇ ਨਾਲ ਸਾਂਝੀ ਨਾ ਕਰੋ ਗੱਲ ਕਿ ਤੁਹਾਡਾ ਰਿਸ਼ਤਾ ਚੰਗਾ ਚੱਲ ਰਿਹਾ ਜਾਂ ਫਿਰ ਮਾੜਾ ਚੱਲ ਰਿਹਾ। ਛੇਵੀਂ ਗੱਲ, ਆਪਣੇ ਸੀਕਰੇਟ ਕਦੀ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ, ਕਿਉਂਕਿ ਹਰ ਬੰਦੇ ਦੇ ਕੁਝ ਸੀਕਰੇਟ ਹੁੰਦੇ ਨੇ ਜੋ ਕਦੇ ਵੀ ਕਿਸੇ ਨੂੰ ਨਹੀਂ ਦੱਸਣੇ ਚਾਹੀਦੇ। ਹਰ ਘਰ ਦੇ ਕੁਝ ਮਸਲੇ ਹੁੰਦੇ ਨੇ ਅਤੇ ਜੇਕਰ ਤੁਸੀਂ ਇਹੋ ਜਿਹੇ ਮਸਲੇ ਕਿਸੇ ਨਾਲ ਸਾਂਝੇ ਕਰ ਦਿੱਤੇ ਨਾ, ਅਤੇ ਉਹਨੇ ਫਿਰ ਹੋਰ ਦੋ ਚਾਰ ਜਾਣਿਆਂ ਕੋਲ ਕਰ ਦਿੱਤੇ, ਅਤੇ ਫਿਰ ਗੱਲ ਖਿੱਲਰਦਿਆਂ ਦੇਰ ਨਹੀਂ ਲੱਗਦੀ। ਅਤੇ ਫਿਰ ਜਦੋਂ ਘਰ ਤੱਕ ਉਹ ਗੱਲ ਪਹੁੰਚਦੀ ਆ ਨਾ, ਕਿਉਂਕਿ ਕੋਈ ਵੀ ਗੱਲ ਕਰ ਲਓ ਨਾ, ਉਹ ਘੁੰਮ ਫਿਰ ਕੇ ਬਾਹਰੋਂ ਫਿਰ ਘਰ ਤੱਕ ਆ ਹੀ ਜਾਂਦੀ ਆ, ਅਤੇ ਫਿਰ ਘਰ ਦਾ ਮਾਹੌਲ ਵਿਗੜਨਾ ਉਹ ਅਲੱਗ, ਘਰ ਵਿੱਚ ਝਗੜਾ ਪੈਦਾ ਹੋਣਾ ਉਹ ਅਲੱਗ। ਇਸ ਕਰਕੇ ਆਪਣੇ ਘਰ ਦੀ ਗੱਲ ਕਦੇ ਵੀ ਕਿਸੇ ਦੇ ਨਾਲ ਸਾਂਝੀ ਨਹੀਂ ਕਰਨੀ ਚਾਹੀਦੀ, ਕਿਉਂਕਿ ਹਰ ਘਰ ਦੇ ਕੁਝ ਭੇਦ ਹੁੰਦੇ ਨੇ ਜਿਹੜੇ ਬਣੇ ਰਹਿਣ ਨਾ ਤੇ ਚੰਗਾ ਹੁੰਦਾ। ਇਸ ਕਰਕੇ ਘਰ ਦੇ ਕਿਸੇ ਮੈਂਬਰ ਨੂੰ ਵੀ ਨਹੀਂ ਚਾਹੀਦਾ ਹੁੰਦਾ ਕਿ ਉਹ ਆਪਣੇ ਘਰ ਦੀ ਗੱਲ ਬਾਹਰ ਕਿਸੇ ਨਾਲ ਕਰੇ, ਕਿਉਂਕਿ ਬਾਹਰ ਕਿਸੇ ਨਾਲ ਘਰ ਦੀ ਗੱਲ ਕਰਨ ਦੇ ਨਾਲ ਨਾ ਘਰ ਦੇ ਭੇਦ ਖੁੱਲ੍ਹ ਜਾਂਦੇ ਨੇ। ਇਸ ਕਰਕੇ ਕਦੀ ਵੀ ਆਪਣੇ ਘਰ ਦੀ ਗੱਲ ਬਾਹਰ ਨਹੀਂ ਕਰਨੀ ਚਾਹੀਦੀ। ਸੋ ਜ਼ਿੰਦਗੀ ਨੂੰ ਸੌਖੀ ਬਣਾ ਕੇ ਰੱਖਣ ਲਈ, ਖੁਸ਼ੀਆਂ ਭਰੀ ਬਣਾ ਕੇ ਰੱਖਣ ਲਈ ਇਹ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਆਸ ਕਰਦੀ ਹਾਂ ਤੁਹਾਨੂੰ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ। ਆਪਣੇ ਵਿਚਾਰ ਜ਼ਰੂਰ ਦਿਓ। ਇਹ ਜ਼ਿੰਦਗੀ ਹੱਸਦਿਆਂ ਖੇਡਦਿਆਂ ਕੱਟੀ ਜਾਵੇ ਤਾਂ ਬਹੁਤ ਚੰਗਾ ਹੁੰਦਾ।